ਸੋ ਬਹੁਤ ਹੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Punjab ਦੇ BJP ਲੀਡਰਾਂ ਨੂੰ ਧਮਕੀ ਮਿਲੀ ਹੈ। ਜੀ ਹਾਂ, BJP ਵੱਡੇ ਸੀਨੀਅਰ ਲੀਡਰ ਨੇ ਜੋ BJP ਦੇ, ਤਾਂ ਉਹਨਾਂ ਨੂੰ ਧਮਕੀ ਭਰੀ ਚਿੱਠੀ ਆਈ ਹੈ। BJP ਦੇ ਚੰਡੀਗੜ੍ਹ ਸਥਿਤ ਦਫ਼ਤਰ ਦੇ ਵਿੱਚ ਚਿੱਠੀ ਆਈ ਹੈ ਔਰ ਦੱਸ ਦਈਏ ਕਿ ਨਾਲ ਇੱਕ ਕੁਝ ਵਿਸਫੋਟ ਦਾ ਸਮਾਨ ਦਾ ਜਿਹੜਾ ਲਿਫਾਫਾ ਹੈ ਉਹ ਵੀ ਨਜ਼ਰ ਆਏਗਾ। ਤਾਂ ਵੱਡੇ ਚਿਹਰੇ ਨੇ BJP ਦੇ ਜਿਨ੍ਹਾਂ ਨੂੰ ਧਮਕੀ ਦਿੱਤੀ ਗਈ ਹੈ, ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇਹ ਕਿਹਾ ਗਿਆ ਹੈ ਕਿ ਜੇਕਰ ਤੁਸੀਂ BJP ਛੱਡ ਦਿਓ ਨਹੀਂ ਤਾਂ ਤੁਹਾਨੂੰ ਮਾਰ ਦੇਵਾਂਗੇ ਔਰ ਬਹੁਤ ਸਾਰੀਆਂ ਗੱਲਾਂ ਉਸ ਚਿੱਠੀ ਦੇ ਵਿੱਚ ਕੀਤੀਆਂ ਗਈਆਂ ਨੇ। ਤਾਂ ਦੋਸਤੋ, BJP ਦੇ ਇਹ ਸੀਨੀਅਰ ਲੀਡਰ ਨੇਗੇ ਮਨਜਿੰਦਰ ਸਿਰਸਾ, ਪਰਮਿੰਦਰ ਬਰਾੜ ਅਤੇ ਤਜਿੰਦਰ ਸਰਾਂ, ਇਹਨਾਂ ਨੂੰ ਧਮਕੀ ਦਿੱਤੀ ਗਈ ਹੈ। ਇੱਕ ਲੈਟਰ ਹੈ। ਸੋ ਫਿਲਹਾਲ ਇਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈ ਕਿ ਇਹ ਲੈਟਰ ਕਿਸਨੇ ਭੇਜੀ ਆ, ਕੀ ਮਨਸ਼ਾ ਹੈ, ਕਿਸਨੇ ਕਰਵਾਇਆ ਜਾਂ ਬਾਕੀ ਕੁਛ ਨਾ ਕੁਛ ਹੈਗਾ। ਸੋ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ, ਪਰ BJP ਦਫ਼ਤਰ ਦੇ ਅੱਗੇ ਪਿੱਛੇ ਸਿਕਿਉਰਿਟੀ ਵਧਾ ਦਿੱਤੀ ਗਈ ਹੈ, ਕਿਉਂਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਕਿ ਕੋਈ ਬੰਦਾ ਚਿੱਠੀ ਰੱਖ ਗਿਆ ਔਰ ਕੌਣ ਰੱਖ ਗਿਆ ਇਹ ਵੀ ਹਜੇ ਤੱਕ ਨਹੀਂ ਪਤਾ ਲੱਗਿਆ ਹੈਗਾ। ਤਾਂ ਧਮਕੀ ਮਿਲੀ ਹੈ BJP ਦੇ ਆਗੂਆਂ ਨੂੰ ਔਰ ਕਿਹਾ ਗਿਆ ਕਿ BJP ਛੱਡ ਦਿਓ ਨਹੀਂ ਤਾਂ ਤੁਹਾਨੂੰ ਜਾਨੋਂ ਮਾਰ ਦੇਵਾਂਗੇ ਔਰ ਇਸ ਤੋਂ ਇਲਾਵਾ ਉਹਨਾਂ ਨੂੰ ਸਿੱਖ ਕੌਮ ਦੇ ਗੱਦਾਰ ਵੀ ਕਿਹਾ ਗਿਆ ਹੈਗਾ। ਤਾਂ ਦੋਸਤੋ, ਆ ਚਿੱਠੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿਹਦੇ ਵਿੱਚ ਇਹ ਨਜ਼ਰ ਆ ਰਿਹਾ ਜੋ ਨਾਮ ਵੀ ਮੈਂਸ਼ਨ ਕੀਤੇ ਹੋਏ ਔਰ ਇਸ ਤੋਂ ਇਲਾਵਾ ਉਹਨਾਂ ਨੇ ਧਮਕੀ ਜੋ ਦਿੱਤੀ ਗਈ ਹੈ ਕਿ ਉਹਨਾਂ ਨੂੰ ਜਾਨੋਂ ਮਾਰ ਦਿੱਤਾ ਜਾਊਗਾ। ਉਹਨਾਂ ਨੇ ਪਰਮਿੰਦਰ ਬਰਾੜ, ਤਜਿੰਦਰ ਸਰਾਂ ਔਰ ਬਾਕੀ ਜਿਹੜੇ ਮਨਜਿੰਦਰ ਸਿਰਸਾ, ਉਹਨਾਂ ਨੂੰ ਕਿਹਾ ਕਿ ਅਸੀਂ ਵਾਰਨਿੰਗ ਦੇਣ ਦੇ ਲਈ ਤੁਹਾਨੂੰ ਲਿਖ ਰਹੇ ਹਾਂ। ਪਹਿਲਾਂ ਵੀ ਤੁਹਾਨੂੰ ਸੋਸ਼ਲ ਮੀਡੀਆ ਤੇ ਬਹੁਤ ਵਾਰ ਸਮਝਾਇਆ, ਤੁਸੀਂ ਪੱਗਾਂ ਦਾ ਪੱਗਾਂ 'ਚ ਸਿਰ ਫਸਾ ਕੇ ਸਿੱਖਾਂ ਨਾਲ, Punjab ਦੇ ਲੋਕਾਂ ਨਾਲ, ਆਰਐਸਐਸ ਤੇ BJP ਨਾਲ ਮਿਲ ਕੇ ਧੋਖਾ ਕਰ ਰਹੇ ਹੋ। ਤੁਸੀਂ ਲੋਕਾਂ ਨੇ ਆਰਐਸਐਸ ਨਾਲ ਮਿਲ ਕੇ ਸਿੱਖ ਧਰਮ ਦੇ ਵਿੱਚ ਦਖਲ ਅੰਦਾਜ਼ੀ ਕੀਤੀ ਹੈ, ਜਿਹੜੀ ਉਹ ਕਹਿੰਦੇ ਸਾਨੂੰ ਬਰਦਾਸ਼ਤ ਨਹੀਂ ਹੈ। ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਸਮਝਾਇਆ, ਤੁਹਾਨੂੰ ਇਹ ਲੱਗਦਾ ਕਿ ਐਵੇਂ ਸਮਝ ਨਹੀਂ ਆਉਣੀ ਕਿ BJP ਨੂੰ ਛੱਡ ਦਿਓ ਨਹੀਂ ਤਾਂ ਅਸੀਂ ਤੁਹਾਨੂੰ ਇਹ ਦੁਨੀਆ ਹੀ ਛੁਡਾ ਦੇਵਾਂਗੇ। Punjab ਦੇ ਕਿਸਾਨ ਭਾਈਆਂ ਦੇ ਅੰਦੋਲਨ ਨੂੰ ਵੀ ਤੁਸੀਂ ਖੇਰੂ ਖੇਰੂ ਕਰਨ ਦੇ ਲਈ BJP ਸਰਕਾਰ ਨਾਲ ਮਿਲ ਕੇ ਕੁਝ ਚਾਲਾਂ ਚੱਲੀਆਂ, ਤੁਸੀਂ ਸਿੱਖ ਕੌਮ ਦੇ ਗੱਦਾਰ ਹੋ। ਤਾਂ ਉਹਨਾਂ ਨੇ ਸਿੱਖ ਕੌਮ ਦੇ ਗੱਦਾਰ ਕਿਹਾ, ਕਿਸਾਨਾਂ ਦੀ ਗੱਲ ਕੀਤੀ ਹੈਗੀ। ਤਾਂ ਉਹਨਾਂ ਨੇ ਲਿਖਿਆ ਕਿ ਤੁਸੀਂ ਪਹਿਲਾਂ ਵੀ ਬਹੁਤ ਸਾਰੀਆਂ ਚੀਜ਼ਾਂ ਕਰ ਰਹੇ ਸੀਗੇ, ਅਸੀਂ ਤੁਹਾਨੂੰ ਸਮਝਾਇਆ, ਤੁਸੀਂ ਹਟੇ ਨਹੀਂ ਹੈਗੇ, ਤਾਂ ਹੁਣ ਸਾਨੂੰ ਇਹ ਇਹ ਤੁਸੀਂ ਸਾਡੇ ਵੱਲੋਂ ਵਾਰਨਿੰਗ ਸਮਝੋ ਵੀ ਸਮਝ ਜਾਓ, ਨਹੀਂ ਤਾਂ ਫਿਰ ਸਮਝਾ ਦਿੱਤੇ ਜਾਓਗੇ। ਤਾਂ ਇਹ ਚਿੱਠੀ ਵਾਇਰਲ ਹੋ ਰਹੀ ਆ ਸੋਸ਼ਲ ਮੀਡੀਆ ਤੇ। Riyasat News ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਚਿੱਠੀ ਕਿਹਨੇ ਲਿਖੀ ਹੈ ਜਾਂ ਕਿਵੇਂ ਆ, ਪਰ ਅਸੀਂ ਮੀਡੀਆ ਸੋਰਸਸ ਦੇ ਮੁਤਾਬਿਕ ਤੁਹਾਡੇ ਨਾਲ ਇਹ ਖਬਰ ਸਾਂਝੀ ਕਰ ਰਹੇ ਹਾਂ। ਤਾਂ ਸਿਕਿਉਰਿਟੀ ਵਧਾ ਦਿੱਤੀ ਗਈ ਹੈ, BJP ਲੀਡਰਾਂ ਨੂੰ ਟੈਨਸ਼ਨ ਦੇ ਵਿੱਚ ਪਾ ਦਿੱਤਾ ਗਿਆ ਹੈ ਕਿ ਇਸ ਤਰ੍ਹਾਂ ਕਿਵੇਂ ਹੋ ਗਿਆ, ਇਹ ਚਿੱਠੀ ਕਿਹਨੇ ਲਿਖਤੀ ਇੱਕੋ ਦਮ, ਕਿਉਂਕਿ ਜਾਨੋਂ ਮਾਰਨ ਦੀ ਗੱਲ ਆ ਗਈ ਤਾਂ ਬਹੁਤ ਵੱਡੀ ਗੱਲ ਹੁੰਦੀ ਹੈਗੀ ਇਹ, ਬੰਦੇ ਦੇ ਅੰਦਰ ਡਰ ਪੈਦਾ ਹੋ ਜਾਂਦਾ, ਬੰਦਾ ਘਰੋਂ ਨਿਕਲਣ ਲੱਗਿਆ ਵੀ ਸੋਚਦਾ ਵੀ ਕੀ ਕਿਤੇ ਕੁਛ ਗਲਤ ਨਾ ਹੋ ਜਾਵੇ। ਤਾਂ ਇਹ ਚਿੱਠੀ ਆਈ ਹੈ ਜਿਹਦੇ ਵਿੱਚ ਸ਼ਰੇਆਮ BJP ਦੇ ਜਿਹੜੇ ਸੀਨੀਅਰ ਲੀਡਰ ਨੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ। ਉਹ ਕਹਿੰਦੇ ਤੁਸੀਂ ਸਿੱਖ ਕੌਮ ਦੇ ਗੱਦਾਰ ਹੋਗੇ ਔਰ ਤੁਸੀਂ BJP ਛੱਡ ਦਿਓ ਨਹੀਂ ਤਾਂ ਫਿਰ ਤੁਹਾਡੇ ਨਾਲ ਅੰਜਾਮ ਬੁਰਾ ਹੋਊਗਾ।